ਖਡੂਰ ਸਾਹਿਬ ਹਲਕੇ ਤੋਂ ਐਮਪੀ ਅੰਮ੍ਰਿਤਪਾਲ ਸਿੰਘ, ਸਾਰੇ ਜਾਣਦੇ ਨੇ ਕਿ ਪੰਜਾਬ ਸਰਕਾਰ ਵੱਲੋਂ ਰਾਹਤ ਨਹੀਂ ਮਿਲੀ, NSA ਦੀ ਮਿਆਦ ਵਧਾ ਦਿੱਤੀ ਗਈ, ਜਿਸ ਨੂੰ ਚੈਲੰਜ ਕੀਤਾ ਫਿਰ ਅੰਮ੍ਰਿਤਪਾਲ ਸਿੰਘ ਨੇ ਆਖਰਕਾਰ ਹਾਈ ਕੋਰਟ ਦੇ ਅੰਦਰ। ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਹਿਲਾਂ ਵੀ 2 ਦਿਨ ਸੁਣਵਾਈ ਹੋਣੀ ਸੀ, ਵਕੀਲਾਂ ਦੀ ਹੜਤਾਲ ਦੇ ਕਰਕੇ ਉਹ ਅੱਗੇ ਸੁਣਵਾਈ ਪੈ ਜਾਂਦੀ ਹੈ, ਯਾਨੀ ਕਿ ਅੱਜ ਦੇ ਦਿਨ। ਹੁਣ ਸੁਣਵਾਈ ਹੋਣੀ ਸੀ ਅੱਜ, ਅੱਜ ਕੋਈ ਨਾ ਕੋਈ ਟਿੱਪਣੀ ਅਹਿਮ ਆਉਣ ਦੀ ਉਮੀਦ ਸੀ ਹਾਈ ਕੋਰਟ ਤੋਂ ਇਸ ਕੇਸ ਨੂੰ ਲੈ ਕੇ, ਤੇ ਸਰਕਾਰੀ ਵਕੀਲ ਨੇ ਪਟੀਸ਼ਨ ਦੇ ਵਿੱਚ ਦਾਖਲ ਕੀਤੇ ਗਏ, ਦਿੱਤੀ ਗਈ ਜਾਣਕਾਰੀ ਦੇ ਉੱਤੇ ਸਵਾਲ ਉਠਾ ਦਿੱਤਾ, ਪੁਆਇੰਟ ਉਠਾ ਦਿੱਤਾ। ਪੁਆਇੰਟ ਕੀ ਸੀ ਕਿ ਅੰਮ੍ਰਿਤਪਾਲ ਸਿੰਘ ਦੇ ਮਾਤਾ ਪਿਤਾ ਦੀ ਉਮਰ ਠੀਕ ਨਹੀਂ ਲਿਖੀ ਹੋਈ ਉਸ ਪਟੀਸ਼ਨ ਦੇ ਵਿੱਚ। ਨਾਲ ਇੱਕ ਸਵਾਲ ਕੀ ਉਠਾਇਆ ਕਿ ਅੰਮ੍ਰਿਤਪਾਲ ਸਿੰਘ ਦਾ ਪਤਾ ਵੀ ਸਹੀ ਨਹੀਂ ਲਿਖਿਆ ਹੋਇਆ। ਤਾਂ ਇਸ ਤਕਨੀਕੀ ਕਾਰਨਾਂ ਦੇ ਕਰਕੇ ਹੁਣ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ 2 ਦਿਨ ਲਈ ਹੋਰ ਟਾਲ ਦਿੱਤੀ ਗਈ ਹੈ, ਯਾਨੀ ਕਿ ਸੁਣਵਾਈ ਹੁਣ 31 ਜੁਲਾਈ ਨੂੰ ਹੋਣੀ ਹੈ। ਹਾਲਾਂਕਿ ਮੰਨਿਆ ਜਾਵੇ ਤਕਨੀਕੀ ਤੌਰ ਦੇ ਉੱਤੇ ਹੋ ਸਕਦਾ ਹੈ ਕਿ ਅਦਾਲਤ ਦੇ ਨਿਯਮ ਇਹ ਕਹਿੰਦੇ ਹੋਣ ਕਿ ਜੇਕਰ ਦੂਜੀ ਧਿਰ ਦੇ ਵਕੀਲ ਨੂੰ ਜੇਕਰ ਉਸ ਪਟੀਸ਼ਨ ਦੇ ਕਾਗਜ਼ਾਂ ਦੇ ਵਿੱਚ ਕੋਈ ਇਤਰਾਜ਼ ਨਜ਼ਰ ਆਉਂਦਾ ਹੈ, ਉਹ ਸਵਾਲ ਉਠਾਉਂਦਾ ਹੈ, ਤਾਂ ਫਿਰ ਨਿਯਮ ਕਹਿੰਦੇ ਹੋਣਗੇ ਕਿ ਇਹ ਸੁਣਵਾਈ ਟਾਲੀ ਜਾ ਸਕਦੀ ਹੈ, ਇਸੇ ਕਰਕੇ ਟਾਲ ਦਿੱਤੀ ਗਈ। ਹਾਲਾਂਕਿ ਦੇਖਿਆ ਜਾਵੇ ਮੋਟੇ ਰੂਪ ਦੇ ਵਿੱਚ ਨਜ਼ਰ ਦੇ ਵਿੱਚ ਤਾਂ ਇਹ ਤਕਨੀਕੀ ਜਿਹੜੀ ਕੀ ਹੈ ਜਾਣਕਾਰੀ ਹੈ, ਜਿਸ ਦੇ ਵਿੱਚ ਉਮਰ ਘੱਟ ਵੱਧ ਲਿਖੀ ਜਾਣੀ ਜਾਂ ਫਿਰ ਪਤਾ ਸਹੀ ਨਾ ਲਿਖਿਆ ਜਾਣਾ, ਕੀ ਵਾਕਈ ਇਹ ਕਾਨੂੰਨ ਦੇ ਵਿੱਚ ਇੱਕ ਵੱਡੀ ਗੱਲ ਮੰਨੀ ਜਾਂਦੀ ਹੈ, ਅੜਿੱਕਾ ਮੰਨਿਆ ਜਾਂਦਾ ਹੈ? ਇਸ ਨੂੰ ਲੈ ਕੇ ਖਡੂਰ ਸਾਹਿਬ ਹਲਕੇ ਦੇ ਲੋਕਾਂ ਨੂੰ ਵੀ ਜ਼ਰੂਰ ਇਸ ਗੱਲ ਦੇ ਉੱਤੇ ਸ਼ੰਕੇ ਪੈਦਾ ਹੋਏ ਹੋਣਗੇ, ਖਾਸ ਕਰਕੇ ਸਰਕਾਰ ਪਹਿਲਾਂ ਹੀ ਘਿਰੀ ਹੋਈ ਹੈ। ਖਡੂਰ ਸਾਹਿਬ ਹਲਕੇ ਦੇ ਵੋਟਰ ਨੇ ਜਿਹੜੇ, ਉਸ ਦੀ ਤਾਂ ਇਤਰਾਜ਼ ਜਿਹੜਾ ਸਾਹਮਣੇ ਆਇਆ ਹੀ, ਉਹ ਇਤਰਾਜ਼ ਇੱਕ ਜਲੰਧਰ ਦੇ ਐਮਪੀ ਚਰਨਜੀਤ ਸਿੰਘ ਚੰਨੀ ਨੇ ਵੀ ਉਠਾਇਆ, sarabjit singh khalsa ਨੇ ਵੀ ਉਠਾਏ ਕਿ ਕਿਵੇਂ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ 'ਚ ਬੰਦ ਰੱਖਿਆ ਹੋਇਆ, ਹਾਲਾਂਕਿ ਉਹ ਆਪਣੇ ਹਲਕੇ ਦੀ ਨੁਮਾਇੰਦਗੀ ਕਰਨ ਦਾ ਉਹਨੂੰ ਮੌਕਾ ਮਿਲਣਾ ਚਾਹੀਦਾ, ਕਿਉਂਕਿ ਸਹੁੰ ਚੁੱਕਣ ਦੇ ਵੇਲੇ ਵੀ ਕੁਝ ਘੰਟਿਆਂ ਦੀ ਮੋਹਲਤ ਹੀ ਮਿਲਦੀ ਹੈ, ਜਾਂ ਹਾਲਾਂਕਿ 4 ਦਿਨ ਤੋਂ ਘੱਟ ਦਾ ਸਮਾਂ ਉਸ ਵਿੱਚ ਲਿਖਿਆ ਗਿਆ ਸੀ ਜੋ ਪੈਰੋਲ ਮਿਲੀ, ਪਰ ਇੱਕ ਦਿਨ ਦੇ ਵਿੱਚ ਹੀ ਸਵੇਰੇ ਲਿਆ ਕੇ ਤੇ ਵਾਪਸ ਸ਼ਾਮ ਨੂੰ ਡਿਬਰੂਗੜ੍ਹ ਫਿਰ ਭੇਜ ਦਿੱਤਾ ਗਿਆ। ਉਸ ਨੂੰ ਲੈ ਕੇ ਹੁਣ ਅੰਮ੍ਰਿਤਪਾਲ ਸਿੰਘ ਕੋਲ ਲੱਗਿਆ ਜਾਂ ਉਸ ਦੀ ਟੀਮ ਨੂੰ ਲੱਗਿਆ, ਉਸ ਦੇ ਵਕੀਲਾਂ ਨੂੰ ਲੱਗਿਆ ਕਿ ਹੁਣ ਚਾਰਾਜੋਈ ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲ ਹੋਣੀ ਚਾਹੀਦੀ ਹੈ, ਤਾਂ ਉਹਨਾਂ ਨੇ ਫਿਰ ਕੇਂਦਰ ਸਰਕਾਰ ਤੇ ਸੂਬਾ ਸਰਕਾਰ ਨੂੰ ਪਾਰਟੀ ਬਣਾ ਕੇ ਹਾਈ ਕੋਰਟ 'ਚ ਪਟੀਸ਼ਨ ਦਾਖਲ ਕਰ ਦਿੱਤੀ। ਹੁਣ ਉੱਥੋਂ ਰਾਹਤ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਕੁਝ ਸਿਆਸੀ ਮਾਹਰ ਜਿਹੜੇ ਕਿ ਪੋਲੀਟੀਕਲ ਏਜੰਡੇ ਦੇ ਉੱਤੇ ਆਪਣੀ ਖੁੱਲ੍ਹ ਕੇ ਗੱਲਬਾਤ ਰੱਖਦੇ ਨੇ, ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਅੰਮ੍ਰਿਤਪਾਲ ਸਿੰਘ ਜਾਂ ਉਸ ਦੀ ਟੀਮ ਨੇ ਇਹ ਗਲਤ ਰਸਤਾ ਫੜ ਲਿਆ, ਇਹ ਪੋਲੀਟੀਕਲ ਲੜਾਈ ਹੈ। ਜੇਕਰ ਕਾਨੂੰਨੀ ਜਾਂ ਅਦਾਲਤ ਦਾ ਸਹਾਰਾ ਲਿਆ ਜਾਵੇਗਾ ਤੇ ਮਾਮਲਾ ਸਬ ਜੁਡਿਸ ਹੋ ਜਾਣਾ ਹੈ। ਇਸ ਦੇ ਉੱਤੇ ਫਿਰ ਨਾ ਤਾਂ ਕੇਂਦਰ ਸਰਕਾਰ ਫੈਸਲਾ ਲੈ ਸਕਦੀ ਹੈ ਤੇ ਨਾ ਹੀ ਸੂਬਾ ਸਰਕਾਰ। ਸਰਕਾਰਾਂ ਕੋਲ ਇੱਕ ਹੋਰ ਬਹਾਨਾ ਮਿਲ ਜਾਵੇਗਾ ਕਿ ਇਸ ਦਾ ਮਾਮਲਾ ਤਾਂ ਜਿਹੜਾ ਇਹ ਸਬ ਜੁਡਿਸ ਹੈ, ਇਹ ਮਾਮਲਾ ਤਾਂ ਅਦਾਲਤ ਦੇ ਅਧੀਨ ਹੈ, ਇਸ ਕਰਕੇ ਇਸ ਦੇ ਉੱਤੇ ਅਸੀਂ ਕੋਈ ਫੈਸਲਾ ਨਹੀਂ ਲੈ ਸਕਦੇ। ਪਰ ਪੋਲੀਟੀਕਲ ਲੜਾਈ ਬਣਾਈ ਜਾਂਦੀ, ਸਰਕਾਰ ਤੇ ਦਬਾਅ ਪੈਂਦਾ ਤੇ ਹੋ ਸਕਦਾ ਹੈ ਪੰਜਾਬ ਸਰਕਾਰ ਦੀ ਵੀ ਮਜਬੂਰੀ ਬਣ ਜਾਂਦੀ, ਫਿਰ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜਿਹੜਾ NSA ਦੀ ਮਿਆਦ ਵਧਾਈ ਗਈ ਹੈ ਉਸ ਨੂੰ ਖਤਮ ਕਰ ਦਿੱਤਾ ਜਾਂਦਾ। ਪਰ ਹੁਣ ਉਹ ਚਾਂਸ ਘਟ ਗਏ ਨੇ, ਇਸ ਕਰਕੇ ਅੰਮ੍ਰਿਤਪਾਲ ਸਿੰਘ ਨੇ ਹਾਈ ਕੋਰਟ ਦਾ ਰਸਤਾ ਅਪਣਾ ਕੇ, ਉਹ ਮੰਨ ਰਹੇ ਨੇ ਕੁਝ ਸਿਆਸੀ ਮਾਹਰ ਕਿ ਉਹ ਗਲਤ ਰਸਤਾ ਚੁਣ ਲਿਆ ਗਿਆ, ਦਿਸ਼ਾ ਵੱਲ ਤੁਰ ਪਏ ਨੇ। ਹਾਲਾਂਕਿ ਲੜਾਈ ਪੋਲੀਟੀਕਲ ਲੜਨੀ ਚਾਹੀਦੀ ਸੀ। ਹੁਣ ਲੜਾਈ ਠੀਕ ਦਿਸ਼ਾ ਵੱਲ ਜਾ ਰਹੀ ਹੈ ਜਾਂ ਗਲਤ ਵੱਲ, ਉਹ ਇੱਕ ਪਾਸੇ ਦੀ ਚਰਚਾ ਹੈ। ਪਰ ਜਿੱਥੋਂ ਤੱਕ ਰਹੀ ਗੱਲ ਅੱਜ ਦੀ ਸੁਣਵਾਈ ਦੀ, ਉਹ ਇਸ ਕਰਕੇ ਸੁਣਵਾਈ ਟਲ ਜਾਂਦੀ ਹੈ ਕਿਉਂਕਿ ਸਰਕਾਰ ਦੇ ਵਕੀਲ ਨੇ ਇਹ ਕਹਿ ਦਿੱਤਾ ਕਿ ਅੰਮ੍ਰਿਤਪਾਲ ਸਿੰਘ ਦੇ ਮਾਤਾ-ਪਿਤਾ ਦੀ ਉਮਰ ਠੀਕ ਨਹੀਂ ਲਿਖੀ ਹੋਈ ਔਰ ਅੰਮ੍ਰਿਤਪਾਲ ਸਿੰਘ ਦਾ ਪਤਾ ਵੀ ਸਹੀ ਨਹੀਂ ਲਿਖਿਆ ਹੋਇਆ। ਹਾਲਾਂਕਿ ਉਸ ਦੇ ਵਿੱਚ ਪਤੇ ਦੇ ਵਿੱਚ ਕਿੰਨਾ ਕੁ ਫਰਕ ਸੀ, ਇਹ ਜਿਹੜੀ ਹੈ ਜਾਣਕਾਰੀ ਫਿਲਹਾਲ ਦੀ ਘੜੀ ਜਿਹੜੀ ਹੈ ਸਾਹਮਣੇ ਨਹੀਂ ਆ ਸਕੀ, ਪਰ ਜਿੰਨੀ ਜਾਣਕਾਰੀ ਆਈ ਹੈ ਉਸ ਦੇ ਵਿੱਚ ਇਹ ਗੱਲ ਪੱਕੀ ਹੈ ਕਿ ਹੁਣ ਇਹ ਸੁਣਵਾਈ ਹੈ ਜਿਹੜੀ ਇਸ ਨੂੰ ਦਰੁਸਤ ਕਰਕੇ ਅੰਮ੍ਰਿਤਪਾਲ ਸਿੰਘ ਦੇ ਵਕੀਲਾਂ ਨੇ ਦੀ ਟੀਮ ਨੇ ਫਿਰ ਕਿਹਾ ਕਿ ਸਾਨੂੰ ਸਮਾਂ ਦਿੱਤਾ ਜਾਵੇ ਇਸ ਨੂੰ ਦਰੁਸਤ ਕਰੇ ਜਾਣ ਦਾ। ਹੁਣ ਇੱਕ ਦਿਨ ਦਾ ਵਿੱਚੋਂ ਵਕਫਾ ਪਾ ਦਿੱਤਾ ਗਿਆ ਤੇ 2 ਦਿਨ ਬਾਅਦ ਜਿਹੜੀ ਸੁਣਵਾਈ ਫਿਰ ਹੋਣੀ ਹੈ, ਫਿਰ ਪਤਾ ਲੱਗੇਗਾ ਇਸ ਦੇ ਉੱਤੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੀ ਟਿੱਪਣੀ ਕੀ ਆਉਂਦੀ ਹੈ, ਕੀ ਸਰਕਾਰਾਂ ਨੂੰ ਹਦਾਇਤ ਕੋਈ ਦਿੱਤੀ ਜਾਵੇਗੀ ਜਾਂ ਫਿਰ ਪਟੀਸ਼ਨਰ ਅੰਮ੍ਰਿਤਪਾਲ ਸਿੰਘ ਦੇ ਬਾਰੇ ਕੋਈ ਅਹਿਮ ਟਿੱਪਣੀ ਹਾਈ ਕੋਰਟ ਤੋਂ ਸਾਹਮਣੇ ਆਵੇਗੀ। ਇੱਕ ਪਾਸੇ ਤਾਂ ਇਹ 31 ਜੁਲਾਈ ਤੱਕ ਟਲੀ ਸੁਣਵਾਈ ਹੈ। ਹੁਣ ਦੂਜਾ ਮਸਲਾ ਜਿਹੜੀ ਕਿ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਹੀ ਇੱਕ ਪਟੀਸ਼ਨ ਆਈ ਹੈ, ਇੱਕ ਆਜ਼ਾਦ ਉਮੀਦਵਾਰ ਵਿਕਰਮਜੀਤ ਸਿੰਘ ਉਰਫ ਭਗਤ ਸਿੰਘ ਦੁਆਬੀ, ਜਿਹੜੇ ਕਿ ਖੁਦ ਆਜ਼ਾਦ ਉਮੀਦਵਾਰ ਵਜੋਂ ਚੋਣ ਲੜੇ ਸਨ, ਉਹਨਾਂ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਪਟੀਸ਼ਨ ਪਾਈ। ਉਸ ਦੀ ਸੁਣਵਾਈ ਕਦੋਂ ਹੋ ਰਹੀ ਹੈ, ਉਸ ਦੇ ਬਾਰੇ ਵੀ ਜਾਣਕਾਰੀ ਦੇ ਦਿੰਦੇ ਹਾਂ। ਦਰਅਸਲ ਅੰਮ੍ਰਿਤਪਾਲ ਸਿੰਘ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ, ਸਾਰਿਆਂ ਨੂੰ ਪਤਾ ਹੈ ਤਾਂ, ਪਰ ਆਪਣੀ ਇੱਕ ਉਹਨਾਂ ਨੇ ਪਟੀਸ਼ਨ ਪਾਈ ਸੀ, 1 ਸਾਲ ਤੋਂ ਵੱਧ ਦਾ ਸਮਾਂ ਹੋ ਚੱਲਿਆ ਡਿਬਰੂਗੜ੍ਹ, ਪਰ ਇੱਕ ਚੁਣੌਤੀ ਦੇ ਦਿੱਤੀ ਗਈ ਐਮਪੀ ਦੀ ਸੀਟ ਨੂੰ ਲੈ ਕੇ ਕਿ ਇਹ ਮਾਨਤਾ ਰੱਦ ਕੀਤੀ ਜਾਵੇ। ਇਲੈਕਸ਼ਨ ਕਮਿਸ਼ਨ ਨੇ ਸਹੀ ਪਾਲਣਾ ਨਹੀਂ ਕੀਤੀ, ਨਾ ਹੀ ਜ਼ਿਲ੍ਹਾ ਪ੍ਰਸ਼ਾਸਨ ਨੇ ਉੱਥੋਂ ਦੇ ਨੇ ਸਹੀ ਪਾਲਣਾ ਕੀਤੀ ਹੈ, ਕਿਉਂਕਿ ਕਾਗਜ਼ ਪੱਤਰ ਜਿਹੜੇ ਭਰੇ ਗਏ, ਨਾਮਜ਼ਦਗੀ ਪੱਤਰ ਭਰਿਆ ਗਿਆ ਅੰਮ੍ਰਿਤਪਾਲ ਸਿੰਘ ਵੱਲੋਂ, ਉਹ ਅਧੂਰਾ ਸੀ, ਉਸ ਵਿੱਚ ਜਾਣਕਾਰੀਆਂ ਅਧੂਰੀਆਂ ਸੀ, ਉਸ ਵਿੱਚ ਫੰਡ ਕਿੱਥੋਂ ਆ ਰਿਹਾ, ਫੰਡਿੰਗ ਦਾ ਕੋਈ ਹਿਸਾਬ ਕਿਤਾਬ ਨਹੀਂ ਦਿੱਤਾ ਗਿਆ, ਨਾ ਹੀ ਵੈਬਸਾਈਟ ਦੇ ਉੱਤੇ ਅੱਜ ਤੱਕ ਨਸ਼ਰ ਕੀਤਾ ਗਿਆ ਇਲੈਕਸ਼ਨ ਕਮਿਸ਼ਨ ਵੱਲੋਂ, ਤੇ ਨਾ ਹੀ ਉਹਨਾਂ ਨੇ ਕਿਹਾ ਕਿ ਜਿਹੜਾ ਉਸ ਦੇ ਵਿੱਚ ਨਿਯਮ ਕਹਿੰਦੇ ਨੇ ਉਹ ਨਿਯਮਾਂ ਨੂੰ ਦੀ ਉਲੰਘਣਾ ਕੀਤੀ ਗਈ ਅੰਮ੍ਰਿਤਪਾਲ ਸਿੰਘ ਵੱਲੋਂ ਕਾਗਜ਼ ਭਰਨ ਵੇਲੇ। ਇਸ ਨੂੰ ਚੁਣੌਤੀ ਦੇ ਕੇ ਆਧਾਰ ਬਣਾ ਕੇ ਇੱਕ ਪਟੀਸ਼ਨ ਪੈਂਦੀ ਹੈ, ਜਿਸ ਦੀ ਸੁਣਵਾਈ 5 ਅਗਸਤ ਨੂੰ ਹੋਣੀ ਹੈ। ਇਹ ਦੋਨਾਂ ਪਟੀਸ਼ਨਾਂ ਦੇ ਉੱਤੇ ਇੱਕ ਅੰਮ੍ਰਿਤਪਾਲ ਸਿੰਘ ਵੱਲੋਂ ਖੁਦ ਵੱਲੋਂ ਪਾਈ ਗਈ, ਉਸ ਦੀ ਸੁਣਵਾਈ ਹੁਣ 31 ਜੁਲਾਈ ਨੂੰ, ਔਰ ਇੱਕ ਜਿਹੜੀ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਵਿਕਰਮਜੀਤ ਸਿੰਘ ਉਰਫ ਭਗਤ ਸਿੰਘ ਦੁਆਬੀ ਵੱਲੋਂ ਪਾਈ ਗਈ ਪਟੀਸ਼ਨ ਹੈ, ਉਸ ਦੀ ਸੁਣਵਾਈ 5 ਅਗਸਤ ਨੂੰ ਹੋਣੀ ਹੈ। ਹੁਣ ਇਹਨਾਂ ਦੋਵਾਂ ਸੁਣਵਾਈਆਂ ਦੇ ਉੱਤੇ ਨਜ਼ਰ ਪੰਜਾਬ ਦੇ ਲੋਕਾਂ ਦੀ ਬਣੀ ਹੋਈ ਹੈ। ਖਾਸ ਕਰਕੇ ਪਾਰਲੀਮੈਂਟ ਦੇ ਵਿੱਚ ਵੀ ਗੱਲਾਂ ਹੋ ਰਹੀਆਂ ਨੇ, ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਇੱਕ ਦੋ ਐਮਪੀ ਬੋਲ ਰਹੇ ਨੇ ਖੁੱਲ੍ਹ ਕੇ ਕਿ ਅੰਮ੍ਰਿਤਪਾਲ ਸਿੰਘ ਨੂੰ ਬਤੌਰ ਐਮਪੀ ਇੱਥੇ ਬੋਲਣ ਦਾ, ਨੁਮਾਇੰਦਗੀ ਕਰਨ ਦਾ ਆਪਣੇ ਹਲਕੇ ਦੀ ਮੌਕਾ ਜ਼ਰੂਰ ਮਿਲਣਾ ਚਾਹੀਦਾ। ਹੁਣ ਇੱਕ ਪਾਸੇ ਸਿਆਸੀ ਲੜਾਈ ਹੈ, ਦੂਜੇ ਪਾਸੇ ਕਾਨੂੰਨੀ ਲੜਾਈ ਵਿੱਢ ਲਈ ਹੈ ਅੰਮ੍ਰਿਤਪਾਲ ਸਿੰਘ ਤੇ ਉਸ ਦੀ ਟੀਮ ਨੇ। ਹਾਲਾਂਕਿ ਸੁਣਵਾਈ ਦੇ ਵਿੱਚ ਅੱਜ ਕੁਝ ਨਾ ਕੁਝ ਅਹਿਮ ਟਿੱਪਣੀ ਦੀ ਆਸ ਕੀਤੀ ਜਾ ਰਹੀ ਸੀ, ਸੰਭਾਵਨਾ ਸੀ ਪੂਰੀ ਪੂਰੀ ਕਿ ਹਾਈ ਕੋਰਟ ਇਸ ਦੇ ਬਾਰੇ ਸਰਕਾਰਾਂ ਨੂੰ ਜਾਂ ਫਿਰ ਪਟੀਸ਼ਨਰ ਅੰਮ੍ਰਿਤਪਾਲ ਸਿੰਘ ਦੇ ਬਾਰੇ ਵੀ ਕੋਈ ਨਾ ਕੋਈ ਹਦਾਇਤ ਜਾਂ ਟਿੱਪਣੀ ਕਰ ਸਕਦੀ ਹੈ ਅਦਾਲਤ, ਪਰ ਇਹ ਸੁਣਵਾਈ ਨੂੰ ਟਾਲਣਾ ਪਿਆ ਕਿਉਂਕਿ ਸਰਕਾਰੀ ਵਕੀਲ ਨੇ ਦੋ ਨੁਕਤਿਆਂ ਦੇ ਉੱਤੇ ਪੁਆਇੰਟ ਖੜਾ ਕੀਤਾ, ਸਵਾਲ ਖੜਾ ਕੀਤਾ। ਤਾਂ ਇਸ ਮਾਮਲੇ ਦੇ ਵਿੱਚ ਹੁਣ ਦੋ ਵੱਖੋ ਵੱਖਰੀਆਂ ਜਿਹੜੀਆਂ ਪਟੀਸ਼ਨਾਂ ਨੇ, ਉਸ ਦੀ ਸੁਣਵਾਈ ਇੱਕ 31 ਜੁਲਾਈ ਨੂੰ ਜਿਹੜੀ ਅੰਮ੍ਰਿਤਪਾਲ ਸਿੰਘ ਦੀ ਪਟੀਸ਼ਨ ਹੈ, ਤੇ ਵਿਕਰਮਜੀਤ ਸਿੰਘ ਦੀ ਪਟੀਸ਼ਨ ਦੇ ਉੱਤੇ ਸੁਣਵਾਈ 5 ਅਗਸਤ ਨੂੰ ਹੋਣੀ ਹੈ। ਜਦ ਤੱਕ ਕੋਈ ਨਵਾਂ ਅਪਡੇਟ ਆਵੇਗਾ, ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਉਹ ਵੀ ਜਾਣਕਾਰੀ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।